ਆਲਾਹੀ ਬਚਨ। ਧੰਨ ਧੰਨ ਸਤਿਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਿਰਤਾਜ ਸਤਿਗੁਰੂ ਜੀ ਸਾਨੂੰ ਬਖਸ਼ਿਸ਼ ਕਰਦੇ ਨੇ। ਪਰਮਾਤਮਾ ਲਈ ਕਿਹੋ ਜਿਹੇ ਭਾਵ ਹੋਣ, ਪਰਮਾਤਮਾ ਨੂੰ ਕਿਵੇਂ ਮਿਲਿਆ ਜਾਣਾ ਹੈ, ਪਰਮਾਤਮਾ ਦੀ ਰਹਿਮਤ ਕਦੋਂ ਕਿਸ ਤਰ੍ਹਾਂ ਵਰਸਦੀ ਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਮੇਰਾਂ ਦੇ ਘਰ ਵਿੱਚ ਆਏ, ਸੂਹੀ ਰਾਗ ਦੇ ਅੰਦਰ ਪਾਵਨ ਪਵਿੱਤਰ ਬਚਨ ਕਰਦੇ ਨੇ। ਉਹ ਪਰਿਪੂਰਨ ਪਰਮਾਤਮਾ ਨੂੰ ਮਿਲਣਾ ਹੈ, ਤੇਰੇ ਅੰਦਰ ਦੀ ਭਾਵਨਾ ਇਹੋ ਜਿਹੀ ਹੋਵੇ, ਤੇਰਾ ਹਿਰਦਾ ਇਸ ਤਰ੍ਹਾਂ ਦਾ ਹੋਵੇ, ਅੰਦਰ ਆਤ ਦੀ ਨਿਰਮਾਨਤਾ ਆ ਜਾਵੇ ਤੇ ਗੁਰੂ ਦੇ ਸਨਮੁਖ ਆ ਕੇ ਜਾਂ ਗੁਰਸਿੱਖ ਪਿਆਰੇ ਬੰਦਗੀ ਵਾਲੀਆਂ ਰੂਹਾਂ ਉਸ ਦੇ ਪ੍ਰੇਮ ਰੰਗ ਦੇ ਵਿੱਚ ਰਤੀਆਂ ਹੋਈਆਂ ਰੂਹਾਂ ਜਿਹੜੀਆਂ ਨੇ, ਉਹਨਾਂ ਨੂੰ ਮਿਲ ਕਰਕੇ ਪਰਿਪੂਰਨ ਪਰਮਾਤਮਾ ਦੇ ਸਨਮੁਖ ਮਿਲਣ ਵਾਸਤੇ ਜੋਦੜੀ ਕਰ। ਮਹਾਰਾਜ ਗੁਰੂ ਅਰਜਨ ਸਾਹਿਬ ਸੱਚੀ ਸਰਕਾਰ ਕਿਰਪਾ ਕਰਦੇ, ਕਿਨ ਬਿਧ ਹੀਅਰੋ ਧੀਰੈ ਨੇ ਮਾਨੋ। ਮੇਰੇ ਅੰਦਰ ਧੀਰਜ ਨਹੀਂ, ਹੌਸਲਾ ਨਹੀਂ, ਕਿਉਂਕਿ ਮਨ ਵੀ ਡਗਮਗਾਉਣ ਲੱਗ ਪਿਆ, ਵਿਚਾਰ ਵੀ ਡਗਮਗਾਉਂਦੇ ਨੇ ਔਰ ਬਾਹਰੋਂ ਸਰੀਰ ਵੀ ਡਗਮਗਾਉਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜੇ ਪਰਮਾਤਮਾ ਦੇ ਮਾਰਗ ਤੇ ਚੱਲਣਾ ਹੈ, ਫਿਰ ਡਗਮਗ ਡਗਮਗ ਛਾਡ ਰੇ ਮਨ ਬਉਰਾ, ਹੇ ਮਨ ਝੱਲੇ ਮਨ ਬਾਵਲੇ, ਫਿਰ ਡਗਮਗਾਉਣਾ ਛੱਡ ਦੇ। ਤੇ ਮਹਾਰਾਜ ਨੇ ਇਹ ਵੀ ਬਚਨ ਕੀਤੇ, ਸੱਚੇ ਪਾਤਸ਼ਾਹ ਬਾਣੀ ਅੰਦਰ ਕਹਿੰਦੇ ਆ, ਸਿਰ ਕੰਪਿਓ ਪਗ ਡਗਮਗੈ ਨੈਣ ਜੋਤ ਤੇ ਹੀਨ। ਮਹਾਰਾਜ ਕਹਿੰਦੇ ਸਿਰ ਕੰਬ ਰਿਹਾ, ਕਦਮ ਲੜਖੜਾ ਰਹੇ ਨੇ, ਨੇਤਰਾਂ ਦੀ ਜੋਤ ਹੀ ਹੈ ਨਹੀਂ, ਇਹ ਤੂੰ ਹੀਨਾ ਰਹਿਤ ਹੋ ਗਿਆ, ਕਿਵੇਂ ਦੀਦਾਰ ਕਰ ਸਕਦਾ? ਇਹ ਡਗਮਗਾਉਣਾ ਛੱਡ ਦੇ, ਇਕਾਗਰਤਾ ਨੂੰ ਬਣਾ, ਅੰਦਰ ਜਗਿਆਸੂ ਮੁਖ ਹੋ ਕੇ, ਆਸਾ ਵਾਲਾ ਹੋ ਕੇ, ਪ੍ਰਭੂ ਦੇ ਮਿਲਾਪ ਭਾਵਨਾ ਵਾਲਾ ਹਿਰਦਾ ਬਣਾ ਕਰਕੇ ਪ੍ਰਭੂ ਦੇ ਹਜ਼ੂਰ ਜੋਦੜੀ ਕਰ ਕਿ ਹੇ ਮੇਰੇ ਮਾਲਕ, ਕਿਨ ਬਿਧ ਹਿਅਰੋ ਧੀਰੈ ਨੇ ਮਾਨੋ।
ਹੇ ਮੇਰੇ ਵਾਹਿਗੁਰੂ, ਜਿਹੜਾ ਮੇਰਾ ਹੀਆ ਹੈ, ਹੀਆ ਰੂ ਹਿਰਦਾ ਹੈ ਨਾ, ਕਿਵੇਂ ਇਹ ਧੀਰਜ ਧਰੇ, ਕਿਵੇਂ ਇਹਨੂੰ ਟਿਕਾਉ ਆਵੇ, ਕਿਸ ਤਰ੍ਹਾਂ ਇਹਦਾ ਮਿਲਾਪ ਹੋਵੇ। ਮੇਰੇ ਵਾਹਿਗੁਰੂ ਤੂੰ ਕਿਰਪਾ ਕਰ, ਮੈਂ ਤੇਰੇ ਤੋਂ ਕੁਰਬਾਨ ਜਾਵਾਂ ਜੇ ਤੂੰ ਮਿਲ ਜਾਵੇਂ। ਫਿਰ ਉਹ ਜਗਿਆਸੂ ਮੁਖ ਦੁਆਰਾ ਕੀਤੀ ਰਜੋਈ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੇ ਪ੍ਰਵਾਨ ਹੁੰਦੀ। ਉਹ ਗੁਰਸਿੱਖਾਂ ਰੱਬ ਨਾਲ ਰੰਗ ਰਤੜੀਆਂ ਰੂਹਾਂ ਦੇ ਦੁਆਰਾ ਮਾਰਗ ਦਰਸਾਉਂਦਾ ਹੈ ਤੇ ਜਦੋਂ ਪ੍ਰਭੂ ਦੇ ਮਿਲਾਪ ਵਾਸਤੇ ਚੱਲਦਾ ਹੈ, ਅੰਦਰ ਬੜਾ ਉਤਸ਼ਾਹ, ਮਾਰਗ ਦਾ ਪਤਾ ਲੱਗ ਗਿਆ, ਪਤਾ ਲੱਗ ਗਿਆ ਐਨਾ ਪੈਂਡਾ ਤੈਅ ਕਰੂੰਗਾ, ਐਸ ਮਾਰਗ ਤੇ ਚੱਲੂੰਗਾ, ਇਸੇ ਰਸਤੇ ਤੇ ਚੱਲਦਿਆਂ ਹੋਇਆਂ ਹੋਰ ਬੜੇ ਰਸਤੇ ਨਿਕਲਣਗੇ, ਪਗਡੰਡੀਆਂ ਬੜੀਆਂ ਹੋਵਣਗੀਆਂ, ਮੈਂ ਮੰਜ਼ਿਲ ਤੇ ਪਹੁੰਚਣ ਵਾਸਤੇ ਉਹਨਾਂ ਵੱਲ ਨਹੀਂ ਜਾਣਾ, ਮੈਂ ਸਿੱਧੇ ਮਾਰਗ ਤੇ ਜਾਣਾ ਹੈ। ਜੋ ਆਪਣੇ ਮਾਲਕ ਦੇ ਮਿਲਾਪ ਦੇ ਲਈ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਪਤਾ ਲੱਗ ਗਿਆ ਮਾਲਕ ਨੂੰ ਮਿਲਣਾ ਹੈ, ਕਹਿੰਦੇ ਉਮਕਿਆ ਹੀਆ ਮਿਲਨ ਪ੍ਰਭ ਤਾਈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦਾਂ ਦੇ ਸਿਰਤਾਜ ਦਿਆਲੂ ਕਿਰਪਾਲੂ ਸਤਿਗੁਰੂ ਜੀ ਮਿਹਰ ਕਰਦੇ ਨੇ। ਜਿਹੜਾ ਨਿਮਾਣਾ ਹਿਰਦਾ ਸੀ ਨਾ, ਉਹ ਕਿਸ ਤਰ੍ਹਾਂ ਜਿਹੜਾ ਮਿਲਾਪ ਵਾਲਾ ਹੋਵੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਪਤਾ ਲੱਗ ਗਿਆ ਮਾਲਕ ਦੀ ਮਾਰਗ ਦਾ, ਕਹਿੰਦੇ ਹਿਰਦਾ ਜਿਹੜਾ ਹੈ ਨਾ ਪਰਮੇਸ਼ਵਰ ਪ੍ਰਭੂ ਮਾਲਕ ਦੇ ਮਿਲਾਪ ਦੇ ਲਈ ਔਰ ਮਿਲਾਪ ਵਾਸਤੇ ਉਮਕਿਓ ਮੈਨਾ ਉਛਲਿਆ, ਜਿਵੇਂ ਸਮੁੰਦਰ ਵਿੱਚੋਂ ਉਛਾਲਾ ਉੱਪਰ ਨੂੰ ਆਉਂਦਾ, ਅੰਦਰੋਂ ਇੱਕ ਉਤਸ਼ਾਹ ਦਾ ਉਛਾਲਾ ਅੰਦਰੋਂ ਉੱਪਰ ਨੂੰ ਉੱਠਿਆ ਭਾਵਨਾਵਾਂ ਦਾ ਕਿ ਵਾਹਿਗੁਰੂ ਨਾਲ ਮਿਲਣਾ ਹੈ ਤੇ ਪ੍ਰੇਮ ਦਾ ਉਛਾਲਾ ਉੱਠਿਆ, ਅੰਦਰੋਂ ਬੜੀ ਉਮੰਗ ਤਰੰਗ ਲਹਿਰ ਮਾਲਕ ਦੇ ਵਿੱਚ ਮਿਲਣ ਵਾਸਤੇ ਉੱਠੀ ਆ, ਮਾਲਕ ਨਾਲ ਮਿਲਾਪ ਹੋਵੇ। ਜਦੋਂ ਅੰਦਰੋਂ ਉਮੰਗ ਉਤਸ਼ਾਹ ਉਪਜਿਆ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਮਕਤ ਰਸ ਚਾਲੈ। ਸਤਿਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਉਮਕਤ ਅੰਦਰ ਉਮੰਗ ਹੋਈ ਨਾ, ਉਤਸ਼ਾਹ ਹੋਇਆ, ਉਮਕਤ ਰਸ ਚਾਲੈ। ਜਦੋਂ ਅੰਦਰ ਉਮੰਗ ਹੋਵੇਗੀ, ਉਤਸ਼ਾਹ ਹੋਵੇਗਾ, ਪ੍ਰੇਮ ਦਾ ਉਛਾਲਾ ਆਵੇਗਾ, ਮੈਂ ਮਰ ਜਾਏਗੀ, ਤੂੰ ਦੀ ਉਮੰਗ ਹੋਵੇਗੀ ਕਿ ਨਹੀਂ ਮੈਨੂੰ ਕੁਝ ਨਹੀਂ ਚਾਹੀਦਾ, ਕੇਵਲ ਤੂੰ ਚਾਹੀਦਾ ਹੈ, ਤੇਰੇ ਬਗੈਰ ਕੁਝ ਨਹੀਂ ਚਾਹੀਦਾ। ਮਹਾਰਾਜ ਕਹਿੰਦੇ ਆ ਪ੍ਰਭ ਮਿਲਬੇ ਕੀ ਚਾਹ, ਉਦੋਂ ਅੰਦਰ ਇੱਛਾ ਜਾਗੇਗੀ। ਉਮੰਗ ਇਹ ਹੋਵੇ ਕਿ ਅੰਦਰੋਂ ਇੱਛਾ ਮਿਲਣ ਦੀ ਹੋਵੇ, ਮਾਲਕ ਦੇ ਨਾਲ ਮਿਲਾਪ ਦੀ ਹੋਵੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਤਸ਼ਾਹ, ਉਮੰਗ, ਉਮੰਗ ਜਿਹੜੀ ਏ ਇੰਨੀ ਕੁ ਵਧੀ ਹੋਈ ਆ, ਮੇਰਾ ਮਨ ਕਰਦਾ ਹੈ ਕਿ ਕਿਤੇ ਮੈਨੂੰ ਪੰਖ ਮਿਲ ਜਾਣ, ਪੰਖ। ਕਦਮਾਂ ਨਾਲ ਘੱਟ ਚੱਲਿਆ ਜਾਂਦਾ ਹੈ, ਮੈਨੂੰ ਖੰਭ ਮਿਲ ਜਾਣ ਤੇ ਮੈਂ ਖੰਭ ਲਾ ਲਵਾਂ ਤੇ ਉਡਾਰੀ ਮਾਰਾਂ ਬੜੀ ਤੇਜ਼ੀ ਦੇ ਨਾਲ ਆਪਣੇ ਮਾਲਕ ਤੱਕ ਪਹੁੰਚ ਜਾਵਾਂ। ਇੰਨਾ ਮੇਰਾ ਮਨ ਕਾਹਲਾ ਪੈ ਰਿਹਾ ਹੈ ਮਾਲਕ ਨੂੰ ਮਿਲਣ ਵਾਸਤੇ। ਉਹਨੂੰ ਮਹਾਰਾਜ ਬਾਣੀ ਅੰਦਰ ਬਚਨ ਕਰਦੇ, ਖੰਭ ਵੇਕੰਦੜੇ ਜੀਲਹਾਂ ਕਿੰਨਾ ਸਾਵੀ ਤੋਲ, ਤਨ ਜੋੜਾਈ ਆਪਣੇ ਲਾਹਾਂ ਸੋ ਸੱਜਣ ਟੋਲ। ਉਹ ਮੈਂ ਤਨ ਨਾਲ ਖੰਭਾਂ ਨੂੰ ਜੋੜ ਕੇ ਤੇ ਉਡਾਰੀ ਮਾਰਾਂ ਤੇ ਉਹਦੇ ਨਾਲ ਉੱਡਦਾ ਹੋਇਆ ਆਪਣੇ ਮਾਲਕ ਨੂੰ ਟੋਲ ਲਵਾਂ, ਲੱਭ ਲੈਣਾ ਕਰਾਂ, ਮੇਰੇ ਵਾਹਿਗੁਰੂ ਤੱਕ ਮੇਰੀ ਪਹੁੰਚ ਹੋ ਜਾਣਾ ਕਰੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅੰਦਰ ਉਮੰਗ, ਅੰਦਰ ਦੀ ਤਰੰਗ, ਅੰਦਰ ਦਾ ਉਛਾਲਾ, ਅੰਦਰ ਦੀ ਲਹਿਰ ਇਹ ਦੇ ਲਈ ਉਤਪੰਨ ਹੋਈ ਆ ਕਿ ਮੈਂ ਮਾਲਕ ਤੱਕ ਪਹੁੰਚ ਸਕਾਂ। ਅੰਦਰ ਇੰਨਾ ਪ੍ਰੇਮ ਦਾ ਉਛਾਲਾ ਹੋਵੇ, ਅੰਦਰ ਇਸ ਤਰ੍ਹਾਂ ਪਰਮਾਤਮਾ ਲਈ ਮੰਗ ਹੋਵੇ, ਮਿਲਾਪ ਤਾਂ ਹੋਣਾ, ਨਹੀਂ ਤਾਂ ਗੱਲੀਂ ਹਉ ਸੁਹਾਗਨ ਭੈਣੇ, ਕੰਤ ਨਾ ਕਬਹੂ ਮੈਂ ਮਿਲਿਆ। ਗੱਲਾਂ ਤਾਂ ਸੁਹਾਗਨਾਂ ਵਾਲੀਆਂ ਕਰ ਲਈਆਂ, ਪਰ ਮਾਲਕ ਆਪਣੇ ਦਾ ਪਤਾ ਕੋਈ ਨਹੀਂ, ਮਾਲਕ ਨਾਲ ਬਣਦੀ ਕੋਈ ਨਹੀਂ, ਮਾਲਕ ਦੇ ਮਾਰਗ ਦਾ ਪਤਾ ਕੋਈ ਨਹੀਂ, ਮਾਲਕ ਦੇ ਘਰ ਦਾ ਪਤਾ ਕੋਈ ਨਹੀਂ, ਮਾਲਕ ਦਾ ਖਿਆਲਾਤ ਕੋਈ ਨਹੀਂ, ਤੇ ਸੁਹਾਗਣ ਕਿਵੇਂ ਹੋ ਗਈ? ਮਹਾਰਾਜ ਕਹਿੰਦੇ ਗੱਲਾਂ ਗੁਰਸਿੱਖਾਂ ਵਾਲੀਆਂ ਕਰ ਲਈਆਂ, ਅੰਦਰ ਗੁਰਸਿੱਖੀ ਵਾਲਾ, ਸਾਧਨਾ ਵਾਲਾ, ਅੰਦਰ ਉਛਾਲਾ ਨਹੀਂ, ਉਮਾਹ ਨਹੀਂ, ਪਰਮਾਤਮਾ ਨੂੰ ਮਿਲਣ ਦਾ ਚਾਅ ਕੋਈ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਿਲੇਗਾ ਕਿਵੇਂ?
ਮਿਲਾਪ ਕਿਵੇਂ ਹੋਏਗਾ? ਸੱਚੀ ਸਰਕਾਰ ਮਿਹਰ ਕਰਦੇ। ਖੋਜਤ ਚਰਿਓ ਦੇਖੂ ਪ੍ਰਿ ਜਾਈ। ਜਦੋਂ ਮਾਲਕ ਦੀ ਉਮੰਗ ਵੱਧ ਗਈ, ਅੰਦਰ ਚਾਉ ਉਮਾਹੜਾ ਆਇਆ ਕਿ ਮਾਲਕ ਨੂੰ ਮਿਲੀਏ, ਫਿਰ ਲੱਭਣ ਵਾਸਤੇ ਤੁਰ ਪਿਆ। ਖੋਜਤ ਔਰ ਖੋਜਣ ਲੱਗ ਪਿਆ, ਭਾਲ ਕਰਨ ਲੱਗ ਪਿਆ। ਤੇ ਖੋਜ ਕੋਈ ਬਾਹਰੋਂ ਜੰਗਲਾਂ ਦੀ ਔਰ ਬਹਿਲਿਆਂ ਦੀ, ਦੇਸ਼ਾਂ ਦੀ, ਵਿਦੇਸ਼ਾਂ ਦੀ ਨਹੀਂ ਕਰਨੀ, ਖੋਜ ਆਪਣੀ ਕਰਨੀ ਆ, ਆਪਣੇ ਅੰਦਰ ਸਵੈ ਪੜਚੋਲ ਕਰਨੀ ਹੈ। ਖੋਜਤ ਚਰਿਓ, ਕਾਹਦੇ ਵਾਸਤੇ ਚੱਲਿਆ? ਕਹਿੰਦੇ ਦੇਖੋ ਪ੍ਰਿ ਜਾਈ, ਮੈਂ ਆਪਣੇ ਪਿਆਰੇ ਦਾ ਦੀਦਾਰ ਕਰ ਲਵਾਂ, ਮੇਰੇ ਪਿਆਰੇ ਵਾਹਿਗੁਰੂ ਦੇ ਨਾਲ ਮੇਰਾ ਮਿਲਾਪ ਹੋ ਜਾਵੇ। ਉਹਨੂੰ ਖੋਜਣ ਵਾਸਤੇ ਔਰ ਚੱਲ ਪਿਆ, ਅੰਦਰੋਂ ਤੁਰ ਪਿਆ। ਜਿਹੜਾ ਬੈਠਾ ਹੋਇਆ ਸੀ, ਰੁਕਿਆ ਹੋਇਆ ਸੀ ਨਾ, ਹੁਣ ਅੰਦਰੋਂ ਮਾਲਕ ਨੂੰ ਮਿਲਣ ਵਾਸਤੇ ਤੁਰ ਪਿਆ, ਅੰਦਰੋਂ ਜੁੜਨ ਲੱਗ ਪਿਆ। ਮਹਾਰਾਜ ਕਹਿੰਦੇ ਸੁਨਤ ਸੰਦੇਸਰੋ ਪ੍ਰੇ ਗ੍ਰਹਿ ਸੇਜ ਵਿਛਾਈ। ਸੰਦੇਸ਼ਾ ਪ੍ਰਭੂ ਦਾ ਸੁਣਿਆ, ਕੰਨਾਂ ਦੇ ਨਾਲ ਸੁਨੇਹਾ ਸੁਣਿਆ, ਉਹ ਸੁਣਾਇਆ ਗੁਰੂ ਬਾਣੀ ਰੂਪ, ਉਹ ਸੁਣਾਇਆ ਅਭਿਆਸੀ ਜਨਾਂ ਨੇ, ਭਗਤ ਜਨਾਂ ਨੇ, ਗੁਰਸਿੱਖਾਂ ਨੇ, ਸਾਧੂ ਜਨਾਂ ਨੇ, ਸੰਤ ਜਨਾਂ ਨੇ, ਗੁਰੂ ਮੁਖ ਦੁਆਰਾ, ਭੱਟਾਂ ਮੁਖ ਦੁਆਰਾ, ਗੁਰਸਿੱਖ ਮੁਖ ਦੁਆਰਾ ਕਿ ਭਲਿਆ ਪਰਮਾਤਮਾ ਐਉਂ ਮਿਲਣਾ ਹੀ, ਉਹਦਾ ਸੰਦੇਸ਼ ਸੁਣਾਇਆ ਗਿਆ ਪਰਮਾਤਮਾ ਦਾ। ਜੋ ਉਹਦਾ ਸੰਦੇਸ਼ ਹੈ ਗੁਰਬਾਣੀ, ਉਹਦਾ ਸੰਦੇਸ਼ ਹੈ ਗੁਰੂ ਰੂਪੇ, ਇਹ ਸੰਦੇਸ਼ ਨੂੰ ਕਮਾਵੇਂ, ਇਹਦੇ ਮੁਤਲਕ ਜੀਵਨ ਬਣਾਵੇਂ ਤੇ ਜੀਵਨ ਤੇਰਾ ਇਹੋ ਜਿਹਾ ਹੋ ਜਾਵੇ, ਮਾਲਕ ਨਾਲ ਮਿਲਾਪ ਹੋ ਜਾਵੇਗਾ। ਫਿਰ ਗ੍ਰਹਿ, ਗ੍ਰਹਿ ਦਾ ਅਰਥ ਹੁੰਦਾ ਘਰ, ਤੇ ਘਰ ਆ ਹਿਰਦਾ, ਹਿਰਦੇ ਦੇ ਅੰਦਰ ਸੇਜ ਵਿਛਾਈ ਸ਼ਰਧਾ ਪ੍ਰੇਮ ਦੀ, ਬੜੀ ਸਵੱਛਤਾ ਨਾਲ ਹਿਰਦਾ ਜਿਹੜਾ ਉਹਦੇ ਅੰਦਰ ਪ੍ਰੇਮ ਦੀ ਔਰ ਸ਼ਰਧਾ ਦੀ ਸੇਜਾ ਵਿਛਾਈ ਆ। ਮਹਾਰਾਜ ਸਾਹਿਬ ਕਹਿੰਦੇ ਉਹ ਕਿਹੜੀ ਆ? ਜਿਹੜਾ ਅੰਦਰ ਦਾ ਸ਼ੁੱਧੀਕਰਨ ਕਰਨਾ, ਅੰਦਰੋਂ ਪਵਿੱਤਰ ਹੋ ਜਾਣਾ, ਅੰਦਰ ਦਾ ਵਿੱਚ ਕੋਈ ਖਿਆਲਾਤ ਬੁਰਾ ਵਿਚਾਰ ਸੰਸਕਾਰ ਬੁਰਾ ਨਾ ਰਹਿ ਜਾਣਾ, ਅੰਦਰ ਦੀ ਪਵਿੱਤਰਤਾਈ ਰੂਪ ਜਿਹੜੀ ਆ ਨਾ, ਉਹ ਸੇਜਾ ਵਿਛਾਉਣੀ ਕੀਤੀ, ਕਿਉਂਕਿ ਮੇਰੇ ਮਾਲਕ ਨੇ ਆਉਣਾ ਹੈ, ਵਾਹਿਗੁਰੂ ਨੇ ਆਉਣਾ ਹੈ। ਅਸੀਂ ਬਾਹਰਲੇ ਘਰ ਵਿੱਚ ਜਿਹੜਾ ਦੁਨਿਆਵੀ ਆ ਸਾਡੇ ਘਰ ਬਣਾਏ ਹੋਏ ਆ ਨਾ, ਜਿਨ੍ਹਾਂ ਦੀ ਮਾਲਕੀਅਤ ਆ ਸਾਡੇ ਨਾਮ ਬੋਲਦੀ ਆ, ਉਸ ਜਗ੍ਹਾ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੈ ਕੇ ਜਾਣਾ ਹੋਵੇ ਤੇ ਫਿਰ ਆਪਾਂ ਕਮਰੇ ਦੀ, ਘਰ ਦੀ ਕਿੰਨੀ ਸਫਾਈ ਕਰਦੇ ਹਾਂ। ਚਾਦਰ ਨਵੀਂ ਵਿਛਾਓ, ਗਦੀਲਾ ਨਵਾਂ ਲਿਆਓ ਔਰ ਅੰਦਰ ਪੋਚੇ ਲਾਓ। ਅੰਦਰ ਉਹ ਚੀਜ਼ ਨਾ ਰਵੇ ਜਿਹੜੀ ਗੁਰੂ ਸਾਹਿਬ ਜੀ ਦੇ ਅਨੁਕੂਲ ਨਹੀਂ। ਕੋਈ ਜੋੜਾ ਹੈ, ਕੋਈ ਹੋਰ ਨਸ਼ਾ ਪੱਤਾ ਆਦਿ ਕੇ ਕੋਈ ਚੀਜ਼ ਨਹੀਂ ਰਹਿਣ ਦਿੰਦੇ। ਤੇ ਉਸ ਵਕਤ ਜਦੋਂ ਗੁਰੂ ਸਾਹਿਬ ਸਾਡੇ ਘਰ ਹੋਵਣ ਤੇ ਕੋਈ ਵੀ ਵਵਰਜਿਤ ਵਸਤੂ ਲੈ ਕੇ ਆਵੇ ਤੇ ਅਸੀਂ ਯਤ ਲੱਖ ਸਾਵਧਾਨ ਹੋ ਜਾਣੇ, ਖਬਰਦਾਰ ਮਹਾਰਾਜ ਸਾਹਿਬ ਸਾਡੇ ਘਰ ਵਿੱਚ ਨੇ, ਤੂੰ ਇਹ ਵਸਤੂ ਨਹੀਂ ਲਿਆ ਸਕਦਾ, ਭਾਵੇਂ ਉਹ ਰਿਸ਼ਤੇਦਾਰ ਹੋਵੇ, ਭਾਵੇਂ ਕੋਈ ਮਿੱਤਰ ਹੋਵੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਵੇਂ ਬਾਹਰ ਦੇ ਘਰ ਦੀ, ਬਾਹਰ ਦੇ ਘਰ ਵਿਚਲੇ ਕਮਰੇ ਦੀ ਇੱਕ ਘਰ ਹੈ ਤੇ ਇੱਕ ਘਰ ਦੇ ਵਿੱਚ ਕਮਰਾ ਹੈ ਜਿਹਦੇ ਵਿੱਚ ਮਹਾਰਾਜ ਸਾਹਿਬ ਨੂੰ ਲਿਆਉਣਾ ਹੈ। ਇੱਕ ਸਰੀਰ ਹੈ ਤੇ ਇੱਕ ਸਰੀਰ ਦੇ ਅੰਦਰ ਹਿਰਦਾ ਕਮਰਾ ਹੈ। ਮਹਾਰਾਜ ਕਹਿੰਦੇ ਜਿਵੇਂ ਉਹਦੇ ਵਿੱਚ ਕੋਈ ਵਵਰਜਿਤ ਵਸਤੂ, ਉਹਦੇ ਅਨ ਅਨੁਕੂਲ ਦਾਤੇ ਦੇ ਜਿਹੜੀਆਂ ਵਸਤੂ ਨੇ ਕਿਸੇ ਨੂੰ ਘਰ ਵਿੱਚ ਨਹੀਂ ਲਿਆਉਣ ਦਿੰਦੇ ਤੇ ਫਿਰ ਉਸ ਕਮਰੇ ਤੱਕ ਉਹਦੇ ਵਿੱਚ ਪਹੁੰਚਣ ਨਹੀਂ ਦਿੰਦੇ। ਕਹਿੰਦੇ ਯਾਦ ਰੱਖ, ਜੇ ਹਿਰਦੇ ਦੇ ਅੰਦਰ ਪਰਮਾਤਮਾ ਨੂੰ ਬਿਠਾਉਣਾ ਹੀ ਨਾ, ਪਰਮਾਤਮਾ ਲਈ ਕਮਰਾ ਹਿਰਦਾ ਤਿਆਰ ਕਰਨਾ ਹੀ, ਇਹ ਸਰੀਰ ਘਰ ਤੱਕ ਕੋਈ ਮਾੜੀ ਵਸਤੂ ਨਾ, ਨਸ਼ਾ ਪੱਤਾ ਆਦ ਹੋਰ ਦੁਰਾਚਾਰ, ਬਦਫੈਲੀਆਂ, ਅਵਗਣ, ਗੁਸਤਾਖੀਆਂ ਨਾ ਤੇਰੇ ਇਸ ਤਨ ਤੱਕ ਆਉਣ। ਔਰ ਇਹਦੂ ਅੱਗੇ ਉਹ ਤੇਰੇ ਹਿਰਦੇ ਦੇ ਅੰਦਰ ਨਾ ਵਸਣ, ਅੰਦਰ ਨਾ ਉਤਰਨ, ਤੇਰੇ ਅੰਦਰਲੇ ਖਿਆਲਾਤ ਵਿਚਾਰ ਫੁਰਨੇ ਉਹ ਨਾ ਬਣਨ, ਉਹ ਤੇਰੇ ਚਿੱਤ ਵਿੱਚ ਨਾ ਵਸਣ। ਕਿਉਂਕਿ ਜੇ ਅੰਦਰ ਇਹ ਵਸਤੂ ਪਈਆਂ ਹੋਈਆਂ ਸੱਜਣਾ, ਤੇਰੇ ਅੰਦਰ ਪਰਮਾਤਮਾ ਹੀ, ਪਰਮਾਤਮਾ ਦੇ ਕੋਲ ਇਹ ਵਸਤੂ ਸ਼ੋਭਾ ਨਹੀਂ ਪਾਉਣੀਆਂ। ਮਹਾਰਾਜ ਕਹਿੰਦੇ ਉਹ ਵਸਤੂਆਂ ਨੂੰ ਜਦੋਂ ਸੰਦੇਸ਼ਾ ਸੁਣਿਆ ਮੇਰੇ ਮਾਲਕ ਨੇ ਘਰ ਵਿੱਚ ਆਉਣਾ ਹੈ ਨਾ, ਉਹਦਾ ਸੰਦੇਸ਼ ਸੁਣਦਿਆਂ ਜਿਹੜੀ ਸ਼ਰਧਾ ਪ੍ਰੇਮ ਦੀ ਚਾਦਰ ਸੀ ਨਾ ਵਿਛਾਈ, ਉਹ ਐਨ ਬੇਦਾਗ ਅਨਲੱਗ ਰੂਪ ਚ ਅੰਦਰ ਵਿਛਾ ਦਿੱਤੀ। ਹੁਣ ਅੰਦਰ ਕੋਈ ਦੁਰਵਿਚਾਰ, ਮਨਮਤ, ਅਨਮਤ ਕੁਝ ਨਹੀਂ ਰਹਿ ਗਿਆ, ਕੇਵਲ ਇੱਕੋ ਆਸ਼ਾ ਆ, ਕਦੋਂ ਅੰਦਰ ਮੇਰਾ ਵਾਹਿਗੁਰੂ ਆਵੇ ਤੇ ਮੇਰੇ ਹਿਰਦਾ ਦੀ ਸੇਜਾ ਦੇ ਉੱਪਰ ਸੁਭਾਈ ਮਨ ਹੋਵੇ, ਮੈਨੂੰ ਉਹਦਾ ਦੀਦਾਰ ਹੋ ਜਾਵੇ। ਮਹਾਰਾਜ ਕਹਿੰਦੇ ਉਹ ਹਿਰਦੇ ਦੀ ਪਵਿੱਤਰਤਾ ਰੂਪ ਹਿਰਦੇ ਨੂੰ ਪਵਿੱਤਰ ਕਰਨ ਰੂਪ ਇਹ ਸੇਜ ਵਿਛਾਈ ਆ। ਭਰਮ ਭਰਮ ਆਇਓ ਤਉ ਨਦਰ ਨਾ ਪਾਈ। ਮਹਾਰਾਜ ਅਸੀਂ ਭਰਮ ਦੇ ਵਿੱਚ ਭਟਕ ਰਹੇ ਸਾਂ ਤਨ ਕਰਕੇ, ਭਟਕ ਰਹੇ ਸਾਂ ਭਰਮ ਵਿੱਚ ਪਏ ਹੋਏ, ਭੁਲੇਖਿਆਂ ਵਿੱਚ ਪਏ ਹੋਏ ਮਨ ਕਰਕੇ, ਇੱਧਰ ਉੱਧਰ ਭਟਕਦੇ ਹੋਏ ਜੂਨੀਆਂ ਦੇ ਵਿੱਚ ਮਹਾਰਾਜ ਹੁਣ ਅਸੀਂ ਆਏ ਹਾਂ। ਭਰਮ ਭਰਮ ਆਇਓ ਮਹਾਰਾਜ ਤੇਰੇ ਚਰਨਾਂ ਵਿੱਚ ਆਏ ਤਾਂ ਨਦਰ ਨਾ ਪਾਈ। ਭਟਕਦੇ ਹੋਏ ਆਏ ਪਰ ਤੂੰ ਮਿਹਰ ਦੀ ਨਜ਼ਰ ਨਾ ਕੀਤੀ ਔਰ ਤੂੰ ਸਾਡੇ ਵੱਲੇ ਨਜ਼ਰ ਭਰ ਕੇ ਤੱਕਿਆ ਨਾ। ਮਹਾਰਾਜ ਕਿਉਂ? ਸੱਚੀ ਸਰਕਾਰ ਕਹਿੰਦੇ ਸੱਜਣਾ ਪਹਿਲੇ ਆਪਣੇ ਆਪ ਨੂੰ ਉਸ ਯੋਗ ਬਣਾ, ਵਾਹਿਗੁਰੂ ਤੇਰੇ ਵੱਲੇ ਤੱਕੇ ਤੇ ਜਦੋਂ ਉਹਦੀ ਨਜ਼ਰ ਤੇਰੇ ਤੇ ਪੈ ਗਈ ਨਾ ਸੱਜਣਾ, ਤੇਰੇ ਅੰਦਰ ਪਵਿੱਤਰਤਾ ਹੋਈ, ਉਹਦੀ ਰਹਿਮਤ ਭਰੀ ਨਜ਼ਰ ਹੋ ਗਈ, ਉਹਨੇ ਤੈਨੂੰ ਨਿਹਾਲ ਕਰ ਦੇਣਾ ਹੈ। ਨਦਰੂ ਨਦਰੀ ਨਿਹਾਲ ਹੋ ਜਾਵੇਂਗਾ। ਮਹਾਰਾਜ ਅਸੀਂ ਭਟਕਦੇ ਹੋਏ ਆਏ, ਹੰਬ ਗਏ, ਹਾਰ ਗਏ, ਤੇਰੀ ਰਹਿਮਤ ਭਰੀ ਨਜ਼ਰ ਨਾ ਆ ਸਾਡੇ ਤੇ ਪਈ। ਮਹਾਰਾਜ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰ। ਭ੍ਰਮ ਆਇਓ ਹੈ ਸਗਲ ਥਾਨ ਰੇ। ਮਹਾਰਾਜ ਇੱਕ ਜਗ੍ਹਾ ਨਹੀਂ, ਸਭ ਜਗ੍ਹਾਵਾਂ ਤੇ ਔਰ ਭਟਕਦੇ ਫਿਰੇ, ਕਿਤੇ ਜਗ੍ਹਾ ਨਹੀਂ ਰਹੀ। ਜੋ ਭੱਟ ਸਾਹਿਬ ਕਹਿੰਦੇ ਨਾ, ਰਹਿਓ ਸੰਤ ਹਉ ਟੋਲ ਸਾਧ ਬਹੁ ਤੇਰੇ ਡਿਠੇ, ਸੰਨਿਆਸੀ ਤਪਸੀਏ ਮੁਖੋਂ ਇਹ ਪੰਡਤ ਮਿੱਠੇ। ਏਕ ਬਰਸ ਹਉ ਫਿਰਿਓ ਕਿਨੇ ਨਾਹੁ ਪਰਚੋ ਲਾਇਓ, ਕਹਤੇ ਐ ਕਹਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ। ਹਰ ਨਾਮ ਛੋੜ ਦੂਜੇ ਲੱਗੇ ਤਿਨ ਕੇ ਗੁਣ ਹਉ ਕਿਆ ਕਰੂੰ ਕਹੂੰ, ਗੁਰ ਦਈਏ ਮਲਾਇਓ ਭਿਖਿਆ ਜਿਵ ਤੂੰ ਰਖੈ ਤਿਵ ਰਹੋ। ਮਹਾਰਾਜ ਮੈਂ ਉਹਨਾਂ ਦੇ ਗੁਣ ਨਹੀਂ ਕਹਿਣੇ ਜਿਨ੍ਹਾਂ ਨੇ ਤੇਰੇ ਤੋਂ ਦੂਰ ਕਰ ਦਿੱਤਾ ਹੈ। ਔਰ ਇੱਕ ਬਰਸ ਹੋ ਗਿਆ ਭਟਕਦਿਆਂ ਨੂੰ ਲੱਭਦਿਆਂ ਨੂੰ ਆਤਮਕ ਦਾਤਾ, ਤੇ ਦਾਤਾ ਹੁਣ ਤੂੰ ਮਿਲਿਆ, ਹੁਣ ਤੇਰੇ ਗੁਣ ਕਹਾਂਗੇ। ਇਸ ਕਰਕੇ ਭ੍ਰਮ ਆਇਓ ਹੈ ਸਗਲ ਥਾਨ ਰੇ, ਆਹੇ ਪਰਿਓ ਸੰਤ ਪਾਛੈ। ਮਹਾਰਾਜ ਤੁਹਾਡੇ ਚਰਨਾਂ ਤੇ ਆ ਕੇ ਪੈ ਗਏ ਹਾਂ, ਹੁਣ ਆ ਸਾਡੇ ਤੇ ਕਿਰਪਾ ਕਰੋ, ਸਾਨੂੰ ਚਰਨਾਂ ਨਾਲ ਜੋੜੋ। ਕਿਨ ਬਿਦ ਹੀਅਰੋ ਧੀਰੈ ਨਿਮਾਨੋ, ਇਹ ਨਿਮਾਣਾ ਵਿਚਾਰਾ ਹਿਰਦਾ। ਕਿਨ ਬਿਦ ਕਿਹੜੇ ਢੰਗ ਨਾਲ ਇਹਨੂੰ ਧੀਰਜ ਆਵੇ, ਹੌਸਲਾ ਆਵੇ, ਤੁਸੀਂ ਉਹ ਦੱਸੋ। ਮਿਲ ਸੱਜਣ ਹਾਂ ਤੁਝ ਕੁਰਬਾਨੋ, ਹੇ ਮੇਰੇ ਸੱਜਣ ਮੈਨੂੰ ਮਿਲਣਾ ਕਰ, ਮੈਂ ਤੇਰੇ ਤੋਂ ਕੁਰਬਾਨ ਜਾਵਾਂ। ਕਿਹੜੇ ਸੱਜਣ ਨੂੰ ਇਹ ਆਵਾਜ਼ ਮਾਰ ਕੇ ਸਤਿਗੁਰੂ ਜੀ ਮਿਲਣ ਵਾਸਤੇ ਕਹਿੰਦੇ ਨੇ ਜੀ?